ਬਰਕੰਦੀ ਪਿੰਡ ਵਾਲੇ ਸਿਕੰਦਰ ਘੋੜੇ ਦੇ ਰਿਜ਼ਲਟ ਦਿਖਾਉਣ ਬਾਰੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਨਾ, ਜਿਹੜਾ ਬਾਈ yadwinder singh ji gill ਦੇ ਕੋਲੇ ਆ ਸਿਕੰਦਰ ਘੋੜਾ, ਪਿੰਡ ਬਰਕੰਦੀ, ਬਿਲਾਵਲ ਸਟੱਡ ਫਾਰਮ ਦੇ ਉੱਤੇ, ਰਣੀਏ ਵਾਲੇ ਦੇਵਰਾਜ ਦਾ ਬੱਚਾ। ਸੋ ਕਰਿਓ ਵੀਡੀਓ ਚੈੱਕ। ਇਸ ਵੀਡੀਓ ਦੇ ਵਿੱਚ ਸਿਕੰਦਰ ਦੇ ਆਪਾਂ ਤੁਹਾਨੂੰ ਪੰਜ ਬੱਚੇ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਚਾਰ ਤਾਂ ਵਛੇਰੀਆਂ ਦਿਖਾਵਾਂਗੇ ਤੇ ਪੰਜਵਾਂ ਇੱਕ ਦਿਖਾਵਾਂਗੇ ਵਛੇਰਾ। ਪਿੰਡ ਵੀ ਤੁਹਾਨੂੰ ਦੱਸਾਂਗੇ, ਐਡਰੈਸ ਕਲੀਅਰ ਕਰਾਂਗੇ ਵੀ ਕਿਹੜੀ ਵਛੇਰੀ ਕਿਹੜੇ ਪਿੰਡ ਖੜ੍ਹੀ ਆ, ਤਾਂ ਕਿ ਕੋਈ ਆਸੇ-ਪਾਸੇ ਨੇੜੇ ਏਰੀਏ ਦਾ ਭਰਾ ਹੁੰਦਾ ਤਾਂ ਉਹ ਰਿਜ਼ਲਟ ਚੈੱਕ ਕਰ ਸਕਦਾ, ਜਾ ਕੇ ਦੇਖ ਸਕਦਾ। ਸੋ ਪਹਿਲਾਂ ਗੱਲਬਾਤ ਤੁਹਾਨੂੰ ਐਸ ਕਮੈਤ ਵਛੇਰੀ ਬਾਰੇ ਦੱਸਦੇ ਹਾਂ। ਇਹ ਵਛੇਰੀ ਬਾਈ ਗੁਰਜੰਟ ਸਿੰਘ ਜੀ ਦੇ ਕੋਲੇ ਆ, ਪਿੰਡ ਲਾਲ ਬਾਈ, ਮੁਕਤਸਰ ਜ਼ਿਲ੍ਹੇ ਦਾ ਹੀ ਪਿੰਡ ਆਗਾ, ਗਿੱਦੜਬਾਹੇ ਦੇ ਕੋਲੇ ਪੈ ਜਾਂਦਾ। ਸੋ ਬੱਚੀ ਦੀ ਤੁਸੀਂ ਕੁਆਲਿਟੀ ਚੈੱਕ ਕਰੋ, ਪੱਕਾ ਤੇਲੀਆ ਕਮੈਤ ਰੰਗ ਆ ਇਹਦਾ, ਜਿਹੜਾ ਰੰਗ ਮਾਰਵਾੜੀ ਦੇ ਵਿੱਚ ਸਭ ਤੋਂ ਪੁਰਾਣਾ ਤੇ ਮੇਨ ਮੰਨਿਆ ਜਾਂਦਾ। ਵਛੇਰੀ ਦੀ ਜਿਹੜੀ ਉਮਰ ਆ 25 ਮਹੀਨੇ ਹੋ ਗਈ ਤੇ ਕੱਦ ਇਹਦਾ 62 ਇੰਚ ਆ। ਮੱਥੇ ਤੇ ਪ੍ਰੋਪਰ ਬਲੇਜ ਆ, ਪਿਛਲੇ ਦੋ ਪੈਰ ਚਿੱਟੇ ਆ। ਬੱਚੀ ਦੀ ਲੈਂਥ ਲੁੰਥ ਵੀ ਬਹੁਤ ਜ਼ਿਆਦੇ ਆ, ਪਿੱਠ ਪੁੜੇ ਦੀ ਬੜੀ ਚੰਗੀ ਆ, ਅੰਗਾਂ ਪੈਰਾਂ ਦੀ ਮਜ਼ਬੂਤ ਆ ਤੇ ਬਲੇਜ ਚੈੱਕ ਕਰੋ, ਵਧੀਆ ਐਨ ਜਮਾ ਸਿੱਧਾ ਸਟਰੇਟ ਪਤਲਾ ਪਟਾ ਗਾ, ਪੂਰਾ ਸ਼ਾਨਦਾਰ ਪਟਾ ਗਾ। ਤੇ ਕੁਆਲਿਟੀ ਵਾਈਜ਼ ਬੱਚੀ ਮੈਂ ਕਹਿਣਾ ਓਕੇ ਰਿਪੋਰਟ ਆ। ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਕਰਦੀ ਆਉਂਦੀ ਆ ਤੇ ਹਾਲੇ ਤਾਂ ਇਹਦੇ ਕੋਲੇ ਹੋਰ ਵੀ ਬਹੁਤ ਟਾਈਮ ਆ, ਜਦੋਂ ਨੂੰ ਇਹਨੇ 4.5 5 ਸਾਲ ਉਮਰ ਦੇ ਵਿੱਚ ਜਾਣਾ, ਬਹੁਤ ਕੱਦ ਕਰ ਜੂ। ਤੇ ਦੂਜੀ ਵਛੇਰੀ ਆਹ ਗਈ ਜਿਹੜੀ, ਇਹ ਵੀ ਸਿਕੰਦਰ ਦੀ ਹੋਈ ਆ। ਇਹ ਵਛੇਰੀ ਦੀ ਜਿਹੜੀ ਉਮਰ ਆ 6 ਮਹੀਨੇ ਆ। ਕੰਨ ਕੰਨੀ ਤੁਸੀਂ ਇਹਦੇ ਕੰਨੀ ਨਿਗਾਹ ਮਾਰੋ, ਬਹੁਤ ਜ਼ਿਆਦਾ ਛੋਟਾ ਕੁੰਡੀ ਵਾਲਾ ਕੰਨ, ਮੱਥੇ ਤੇ ਇਹਦੇ ਪਾਨ ਦਾ ਪੱਤਾ ਗਾ ਤੇ ਪਿਛਲੇ ਪੈਰ ਇਹਦੇ ਚਿੱਟੇ ਆ। ਬਾਕੀ ਤੁਸੀਂ ਕੁਆਲਿਟੀ ਵਾਈਜ਼ ਚੈੱਕ ਕਰੋ, ਬੱਚੀ 6 ਮਹੀਨੇ ਉਮਰ ਦੇ ਹਿਸਾਬ ਨਾਲ ਇਹ ਵੀ ਕੱਦ ਕਾਠ ਚੰਗਾ ਕਰਦੀ ਆਉਂਦੀ ਆ। ਤੇ ਆਹ ਤੀਜਾ ਦਿਖਾਉਣਾ ਤੁਹਾਨੂੰ ਆਪਾਂ ਵਛੇਰਾ। ਇਹ ਵਛੇਰਾ ਮਿੱਤਰੋ ਪਿੰਡ ਬਾਜੇਖਾਨੇ ਆ ਬਾਈ ਯਾਦਵਿੰਦਰ ਦੇ ਕੋਲੇ। ਇਹਦੀ ਵਛੇਰੇ ਦੀ ਉਮਰ 9 ਮਹੀਨੇ ਹੋ ਗਈ ਤੇ ਬਣਤਰਾਂ ਬੁਣਤਰਾਂ ਤੁਸੀਂ ਇਹਦੀ ਵੀ ਚੈੱਕ ਕਰੋ। ਗਰਦਨ ਦੇ ਜਿਹੜੇ ਕੱਟ ਆ, ਬਹੁਤ ਜ਼ਿਆਦਾ ਅਗਰੈਸ਼ਨ ਆ ਬੱਚੇ ਦੇ ਵਿੱਚ, ਗਰਦਨ ਬਹੁਤ ਜ਼ਿਆਦਾ ਸੋਹਣੀ ਆ, ਮੋਰ ਵਾਂਗੂ ਧੌਣ ਮੋੜਦਾ ਗਾ। ਸੋ ਮੱਥੇ ਤੇ ਇਹਦੇ ਪ੍ਰੋਪਰ ਬਲੇਜ ਆ ਤੇ ਪਿਛਲਾ ਇੱਕ ਪੈਰ ਥੋੜ੍ਹਾ ਜਿਹਾ ਚਿੱਟਾ ਇਹਦਾ। ਤੇ 9 ਮਹੀਨੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੁਸੀਂ ਇਹਦਾ ਵੀ ਚੈੱਕ ਕਰੋ, ਬਹੁਤ ਜ਼ਿਆਦਾ ਚੰਗੀ ਸੋਹਣੀ ਹਾਈਟ ਕਰੂਗਾ। ਜਿੱਥੋਂ ਤੱਕ ਮੇਰਾ ਖਿਆਲ ਆ ਵੀ ਇਹ ਹੁਣ ਇਸ ਵਕਤ 58 ਇੰਚ ਦੇ ਨੇੜੇ ਤੇੜੇ ਹੋਊਗਾ ਬੱਚਾ।
ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਬੱਚੇ ਤੁਹਾਨੂੰ ਕਿਵੇਂ ਦੇ ਲੱਗੇ। ਤੇ ਦੋ ਵਛੇਰੀਆਂ ਹਲੇ ਤੁਹਾਨੂੰ ਹੋਰ ਦਿਖਾਉਣੀਆਂ ਨੇ ਆਪਾਂ। ਆਹ ਵਛੇਰੇ ਬਾਰੇ ਵੀ ਤੁਸੀਂ ਦੇਖੋ, ਗੱਲਬਾਤ ਚੈੱਕ ਕਰੋ, ਲੈਂਥ ਬਹੁਤ ਜ਼ਿਆਦਾ ਆ, ਗਰਦਨ ਦੀ ਲੰਬਾਈ ਚੈੱਕ ਕਰੋ ਤੇ ਪਟਾ ਵੀ ਬਹੁਤ ਜ਼ਿਆਦਾ ਸੋਹਣਾ। ਤਕਰੀਬਨ ਜਿੰਨੇ ਵੀ ਬੱਚੇ ਆਏ ਆ ਸਿਕੰਦਰ ਘੋੜੇ ਦੇ, ਸਾਰਿਆਂ ਦੇ ਤਕਰੀਬਨ 80-85% ਤਾਂ ਇਹਨੇ ਪਟੇ ਹੀ ਦਿੱਤੇ ਆ। ਮਾਰਕਾ ਬਹੁਤ ਜ਼ਿਆਦਾ ਸੋਹਣਾ ਆਇਆ। ਤੇ ਇਹਦੀ ਮਾਂ ਦੇਖੋ ਤੁਸੀਂ ਵਛੇਰੇ ਦੀ, ਅਬਲਹ ਘੋੜੀ ਆ। ਆਮ ਆਪਾਂ ਦੇਖਦੇ ਹੁੰਦੇ ਕੱਟਣਾ ਬਹੁਤ ਮੁਸ਼ਕਲ ਹੋ ਜਾਂਦਾ, ਪਰ ਬੱਚਾ ਬਹੁਤ ਜ਼ਿਆਦਾ ਸੋਹਣਾ ਆਇਆ। ਇੱਕ ਆਹ ਵਛੇਰੀ ਚੈੱਕ ਕਰੋ, ਇਹ ਵਛੇਰੀ 22 ਮਹੀਨੇ ਉਮਰ ਦੀ ਹੋਈ ਆ, ਪਿੰਡ ਫੂਲੇ ਵਾਲੇ ਬਾਈ ਜਗਰਾਜ ਦੇ ਕੋਲੇ ਆ ਇਹ। ਸੋ ਇਹ ਵੀ ਬੱਚੀ ਬਹੁਤ ਜ਼ਿਆਦਾ ਚੰਗੀ ਆਈ ਆ ਸਿਕੰਦਰ ਘੋੜੇ ਦੀ, ਬਾਡੀ ਦੀ ਬਹੁਤ ਜ਼ਿਆਦਾ ਖੁੱਲ੍ਹੀ ਆ। ਕੱਦ ਇਹ ਵੀ ਤਕਰੀਬਨ 62 ਇੰਚ ਕਰ ਗਈ। ਅੰਗਾਂ ਪੈਰਾਂ ਦੀ ਇਹ ਵੀ ਬਹੁਤ ਜ਼ਿਆਦਾ ਸਾਫ਼ ਸੁਥਰੀ ਆ, ਕੁੰਡੀ ਵਾਲਾ ਕੰਨ ਆਇਆ ਤੇ ਬੱਚੀ ਖੁੱਲ੍ਹੀ ਬਹੁਤ ਆ। ਆਮ ਆਪਾਂ ਦੇਖਿਆ ਬੱਚੇ ਜਿੰਨੇ ਆਏ ਆ ਨਾ, ਇਹਦੀਆਂ ਵਛੇਰੀਆਂ ਆਈਆਂ ਨੇ, ਸੁਹੱਪਣ ਦੇ ਵਿੱਚ ਤਾਂ ਆਈਆਂ ਹੀ ਨੇ ਤੇ ਬਾਡੀ ਬਣਤਰ ਦੀਆਂ ਵੀ ਬੜੀਆਂ ਖੁੱਲ੍ਹੀਆਂ ਆਈਆਂ, ਲੈਂਥ ਬੜੀ ਆਉਂਦੀ ਆ, ਪਿੱਠ ਪੁੜੇ ਦੀਆਂ ਚੰਗੀਆਂ ਆਉਂਦੀਆਂ ਨੇ ਤੇ ਪੇਟਲ ਬਣਨਗੀਆਂ, ਚੰਗੀਆਂ ਖੁੱਲ੍ਹੀਆਂ ਘੋੜੀਆਂ ਬਣ ਕੇ ਤਿਆਰ ਹੋਣਾ ਇਹਨਾਂ ਨੇ ਅੱਗੇ ਜਾ ਕੇ। ਇਹ ਬਾਈ ਜਗਰਾਜ ਦੇ ਕੋਲੇ ਫੂਲੇ ਵਾਲੇ ਜਿਹੜੀ ਵਛੇਰੀ ਆ, ਘੋੜੀ ਬਾਈ ਦੇ ਕੋਲੇ ਘਰੇ ਹੀ ਆ, ਇਹਦੀ ਮਾਂ ਗੀ ਜਿਹੜੀ, ਉਹ ਵੀ ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ। ਐਤਕੀ ਫੇਰ ਸੂਏ ਤੋਂ, ਇਸ ਵਾਰ ਵਾਲੇ ਸੂਏ ਤੋਂ ਫੇਰ ਸਿਕੰਦਰ ਤੋਂ ਹੀ ਵਛੇਰੀ ਆਈ ਆ, ਉਹ ਬੱਚੀ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਅੱਗੇ। ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਸਿਕੰਦਰ ਦੇ ਤੁਹਾਨੂੰ ਰਿਜ਼ਲਟ ਕਿਵੇਂ ਦੇ ਲੱਗੇ। ਫਿਰ ਇਸੇ ਵਛੇਰੀ ਦੀ ਤੁਹਾਨੂੰ ਅਗਲੇ ਸੂਏ ਦੀ ਭੈਣ ਦਿਖਾਉਣ ਲੱਗੇ ਆ, ਮਾਂ ਵਾਲੇ ਪਾਸਿਓਂ, ਪਿਓ ਵਾਲੇ ਪਾਸਿਓਂ ਵੀ, ਦੋਨਾਂ ਪਾਸਿਆਂ ਤੋਂ ਸਕੀ ਭੈਣ ਆ। ਆਹ ਬੱਚੀ ਆ ਜਿਹੜੀ, ਹਾਲੇ ਬੱਚੀ ਇੱਥੇ ਕੁਛ ਕੁ 5-7 ਦਿਨਾਂ ਦੀ ਹੋਈ ਆ ਤੇ ਤੁਸੀਂ ਕੁਆਲਿਟੀ ਚੈੱਕ ਕਰੋ। ਇੱਕ ਸਾਈਡ ਦੇ ਦੋ ਪੈਰ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਬਲੇਜ ਆ, ਗਰਦਨ ਗੁਰਦਨ ਦੀ ਲੰਬਾਈ, ਬਰੀਕੀਆਂ, ਸੁਹੱਪਣ, ਮੈਂ ਕਹਿਣਾ ਕੋਈ ਘਾਟ ਹੀ ਨਹੀਂ। ਆ ਦੋਨਾਂ ਵਛੇਰੀਆਂ ਦੀ ਨਾਲ ਮਾਂ ਖੜੀ ਆ, ਜਿਹੜੀ ਪਿੱਛੇ ਤੁਹਾਨੂੰ ਆਪਾਂ ਵਛੇਰੀ ਦਿਖਾਈ ਆ, ਉਹ 22 ਮਹੀਨੇ ਉਮਰ ਦੀ ਹੋ ਗਈ, ਇਸੇ ਘੋੜੀ ਦੀ ਬੱਚੀ ਆ ਉਹ ਵੀ। ਇਹ ਦੋਨੇ ਬੱਚੀਆਂ ਫੂਲੇ ਵਾਲੇ ਪਿੰਡ ਆ ਬਾਈ ਜਗਰਾਜ ਦੇ ਕੋਲੇ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਭਾਈ ਰੂਪੇ ਦੇ ਨੇੜੇ ਰਹਿ ਜਾਂਦਾ। ਸੋ ਬੱਚੇ ਹੁਣ ਤੁਸੀਂ ਤਕਰੀਬਨ ਸਾਰੇ ਦੇਖ ਹੀ ਲਏ, ਮਾਰਕਿੰਗ ਵੀ ਬਹੁਤ ਜ਼ਿਆਦਾ ਸੋਹਣੀ ਆਈ ਆ ਸਾਰੇ ਬੱਚਿਆਂ ਦੀ। ਤਕਰੀਬਨ ਲਗਭਗ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 80-85% ਤਾਂ ਬੱਚਿਆਂ ਦੇ ਪਟਾ ਆਉਂਦਾ ਹੀ ਆ। ਬਾਕੀ ਕੁਛ ਕੁ ਬੱਚੇ ਚੰਗੀ ਕੀਮਤ 'ਤੇ ਪਹਿਲਾਂ ਸੇਲ ਵੀ ਹੋਏ ਆ। ਘੋੜੇ ਦਾ ਵਧੀਆ ਇਸ ਵਕਤ ਪੂਰਾ ਟੌਪ 'ਤੇ ਨਾਮ ਚੱਲ ਰਿਹਾ। ਤੇ ਹੋਰ ਕੋਈ ਗੱਲਬਾਤ ਤੁਸੀਂ ਪੁੱਛਣੀ ਹੋਈ ਤਾਂ ਪਿਛਲੀ ਵੀਡੀਓ ਜਿਹੜੀ ਆਪਾਂ ਸਿਕੰਦਰ ਘੋੜੇ ਦੀ ਪਾਈ ਸੀਗੀ, ਉਹਦੇ ਵਿੱਚ ਬਾਈ yadwinder singh ji gill ਦਾ ਆਪਾਂ ਕੰਟੈਕਟ ਨੰਬਰ ਦਿੱਤਾ। ਸਿਕੰਦਰ ਬਾਰੇ ਕੋਈ ਵੀ ਗੱਲਬਾਤ ਪੁੱਛਣੀ ਆ ਤਾਂ ਬਾਈ ਜੀ ਨੂੰ ਤੁਸੀਂ ਫੋਨ ਕਾਲ ਕਰ ਲਿਓ।